ਸਤਿ ਸ਼੍ਰੀ ਅਕਾਲ ਜੀ, manrajsidhuvlog ਵਿੱਚ ਤੁਹਾਡਾ ਸਵਾਗਤ ਹੈ। ਆਸ਼ਾ ਕਰਦੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ ਤੇ ਆਪਦੇ ਘਰਾਂ ਦੇ ਵਿੱਚ ਰਾਜੀ ਬਾਜੀ ਹੋਵੋਗੇ ਜੀ। ਤੇ ਲਓ ਜੀ, ਆਪਾਂ ਇੱਕ ਨਵਾਂ ਵਲੌਗ ਲੈ ਕੇ ਹਾਜ਼ਰ ਹੋ ਗਏ ਆ। ਟਾਈਮ ਹੋ ਗਿਆ ਇੱਥੇ ਦੁਪਹਿਰ ਦਾ ਤੇ ਦਿਨ ਹੈਗਾ ਜੀ ਅੱਜ ਮੰਗਲਵਾਰ। ਤੇ ਆਪਾਂ ਸਵੇਰੇ ਅੱਜ ਵਲੌਗ ਦੀ ਸ਼ੁਰੂਆਤ ਨਹੀਂ ਕਰ ਪਾਏ, ਪਰ ਥੋੜ੍ਹੀਆਂ ਜਿਹੀਆਂ ਕਲਿੱਪਸ ਜ਼ਰੂਰ ਲਈਆਂ ਸੀਗੀਆਂ, ਉਹ ਤੁਹਾਡੇ ਨਾਲ ਕਰਾਂਗੇ ਸ਼ੇਅਰ ਅੱਜ ਵਾਲੇ ਵਲੌਗ ਦੇ ਵਿੱਚ। ਪੂਰਾ ਵਲੌਗ ਜ਼ਰੂਰ ਦੇਖਿਓ ਜੀ। ਦੇਖਣ ਤੋਂ ਬਾਅਦ ਲਾਈਕ ਤੇ ਸ਼ੇਅਰ ਕਰ ਦਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਤੁਹਾਡੇ ਸਭ ਦੀ ਸਪੋਰਟ ਦੀ ਆਪਾਂ ਨੂੰ ਬਹੁਤ ਜ਼ਿਆਦਾ ਜ਼ਰੂਰਤ ਹੈ ਜੀ। ਤੇ ਜੇ ਤੁਸੀਂ ਚੈਨਲ ਤੇ ਪਹਿਲੀ ਵਾਰੀ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲੈਣਾ ਜੀ ਤੇ ਬੈਲ ਆਈਕਨ ਵੀ ਪ੍ਰੈਸ ਕਰ ਲੈਣਾ ਤਾਂ ਕਿ ਆਉਣ ਵਾਲੇ ਆਪਣੇ ਹਰ ਵਲੌਗ ਦੀ ਤੁਹਾਨੂੰ ਨੋਟੀਫਿਕੇਸ਼ਨ ਮਿਲ ਸਕੇ ਜੀ। ਤੇ ਬਣੇ ਰਹੋ ਵਲੌਗ ਦੇ ਵਿੱਚ, ਦੇਖਿਓ ਪੂਰਾ ਵਲੌਗ ਜੀ। ਤੇ ਇਹ ਅੱਜ ਆਪਾਂ ਬਣਾ ਲਈਆਂ ਦੁੱਧ ਵਾਲੀਆਂ ਸੇਵੀਆਂ। ਦੁੱਧ ਥੋੜ੍ਹਾ ਜਿਹਾ ਵਧਿਆ ਸੀ ਤੇ ਮੈਂ ਕਿਹਾ ਚਲੋ ਪਨੀਰ ਬਣਾ ਲੈਂਦੀ ਹਾਂ। ਪਹਿਲਾਂ ਮੈਂ ਸੋਚਿਆ, ਫਿਰ ਮੈਂ ਕਿਹਾ ਚਲੋ ਨਹੀਂ, ਦੁੱਧ ਵਾਲੀਆਂ ਸੇਵੀਆਂ ਬਹੁਤ ਟਾਈਮ ਹੋ ਗਿਆ ਬਣਾਈਆਂ ਨਹੀਂ ਗੀਆਂ। ਤੇ ਇਸ ਵਿੱਚ ਅੱਜ ਆਪਾਂ ਸ਼ੱਕਰ ਪਾ ਕੇ ਬਣਾਵਾਂਗੇ। ਤੇ ਇੱਧਰ ਮੈਂ ਸ਼ੱਕਰ ਰੱਖ ਲਈ ਆ। ਅੱਜ ਸੇਵੀਆਂ ਬਣਾ ਲਈਆਂ ਸੀ, ਇਸ ਕਰਕੇ ਫੁਲਕਾ ਵੀ ਮੈਂ ਜਿਵੇਂ ਗੈਸ 'ਤੇ ਲਾ ਲਿਆ। ਮੈਂ ਕਿਹਾ ਤੰਦੂਰ ਨਹੀਂ ਤਪਾਉਂਦੀ, ਕਿਉਂਕਿ ਥੋੜ੍ਹੇ ਜਿਹੇ ਬਣਾਏ ਸੀਗੇ, ਕਿਉਂਕਿ ਜਦੋਂ ਮਿੱਠਾ ਬਣਾ ਲਈਏ, ਫਿਰ ਮਿੱਠਾ ਖਾ ਲਈਏ, ਫਿਰ ਭੁੱਖ ਘੱਟ ਹੀ ਲੱਗਦੀ ਹੈ। ਤੇ ਫਿਰ ਮੈਂ ਲੰਚ ਦਾ ਸਾਰਾ ਕੰਮ ਖਤਮ ਕਰਨ ਤੋਂ ਬਾਅਦ ਰਸੋਈ ਸਾਰੀ ਸਮੇਟਤੀ ਸੀਗੀ। ਉਸ ਤੋਂ ਬਾਅਦ ਇਹ ਲਸਣ ਕੱਢ ਲਿਆਂਦੀ ਸੀਗੀ। ਇਹ ਲਸਣ ਜਿਹੜੀ ਹੱਥ 'ਚ ਬੀਜੀ ਹੋਈ ਸੀਗੀ, ਉਹ ਅਸੀਂ ਬਰੀਕ ਤੇ ਮੋਟੀ ਲਸਣ ਅੱਡ ਅੱਡ ਕਰਕੇ ਬੋਰੀਆਂ 'ਚ ਪਾ ਕੇ ਤੇ ਹਨੇਰੇ ਵਿੱਚ ਰੱਖੀ ਹੈ, ਕਿਉਂਕਿ ਚਾਨਣ ਦੇ ਵਿੱਚ ਇਹ ਖਰਾਬ ਹੋ ਜਾਂਦੀ ਹੈ। ਤੇ ਅੱਜ ਮੈਂ ਇੱਕ ਪੁਲੀ ਕੱਢ ਕੇ ਲਿਆਈ ਸੀਗੀ। ਇਸ ਤਰ੍ਹਾਂ ਪੁਲੀਆਂ ਜਿਹੀਆਂ ਬੰਨ੍ਹ ਕੇ ਰੱਖਤੀਆਂ ਡੰਠਲਾਂ ਸਮੇਤ, ਫਿਰ ਖਰਾਬ ਨਹੀਂ ਹੁੰਦੀ ਗੀ। ਤੇ ਇੱਧਰ ਆਪਣੇ ਰਸੋਈ ਸਟੋਰ 'ਚ ਤਾਂ ਫਿਰ ਚਾਨਣ ਆਉਂਦਾ ਰਹਿੰਦਾ ਹੈ, ਫਿਰ ਇੱਥੇ ਮੈਂ ਕਿਹਾ ਖਰਾਬ ਹੋ ਜੂਗੀ। ਤੇ ਬੋਰੀਆਂ ਦੇ ਵਿੱਚ ਪਾਤੀ ਤਾਂ ਕਿ ਹਵਾ ਲੱਗਦੀ ਰਹੇ। ਤੇ ਹੁਣ ਇੱਕ ਪੁਲੀ ਕੱਢੀ ਸੀ ਵੀ 15 ਕੁ ਦਿਨਾਂ ਦੀ, ਚਲੋ ਲਸਣ ਕੱਟ ਕੇ ਰੱਖ ਲੈਂਦੀ ਹਾਂ, ਕਿਉਂਕਿ ਡੰਠਲਾਂ ਸਮੇਤ ਟੋਕਰੀ 'ਚ ਸੂਤ ਨਹੀਂ ਆਉਂਦੀ ਗੀ। ਤੇ ਫਿਰ ਤਾਂ ਕਰਕੇ ਕੱਟ ਕੇ ਰੱਖ ਰਹੀ ਸੀਗੀ ਤੇ ਜ਼ਿਆਦਾ ਨਹੀਂ ਕੱਢੀ, ਫਿਰ ਵੀ ਖਰਾਬ ਨਾ ਹੋ ਜਾਵੇ ਚਾਨਣ ਦੇ ਵਿੱਚ। ਤੇ ਇਹ ਜਿਹੜੀ ਟੋਕਰੀ ਹੈ, ਇਹ ਵੀ ਆਪਣੇ ਨਾਲ ਬੜੀ ਟਾਈਮ ਦੀ ਜੁੜੀ ਹੋਈ ਆ। ਇਹ ਵਿਆਹ ਤੋਂ ਬਾਅਦ ਅਸੀਂ ਗੰਗਾ ਨਗਰ ਗਏ ਸੀ ਘੁੰਮਣ ਵਾਸਤੇ ਤੇ ਉੱਥੇ ਮੇਲੇ ਦੇ ਵਿੱਚੋਂ ਇਹ ਟੋਕਰੀ ਲੈ ਕੇ ਆਂਦੀ ਸੀਗੀ। ਵੈਸੇ ਤਾਂ ਇਹ ਸਟੈਂਡ ਵਾਲੀ ਸੀਗੀ ਵੀ ਤਿੰਨ ਟੋਕਰੀਆਂ ਆਪਸ 'ਚ ਜੁੜੀਆਂ ਹੋਈਆਂ ਸੀਗੀਆਂ ਤੇ ਗੰਢੇ ਵਗੈਰਾ ਵਧੀਆ ਪਾ ਲਈਦੇ ਸੀ, ਸਬਜ਼ੀ ਵਗੈਰਾ ਰੱਖਣੇ। ਪਰ ਹੌਲੀ ਹੌਲੀ ਇਹ ਲੋਹੇ ਦੀ ਕਰਕੇ ਨਾ ਇਹਦੀਆਂ ਪੱਤੀਆਂ ਜਿਹੀਆਂ ਜਿਹੜੀਆਂ ਗਲ ਗਈਆਂ, ਪਰ ਫਿਰ ਵੀ ਇਹਨੂੰ ਮੈਂ ਰੰਗ ਕਰਕੇ ਵਧੀਆ ਯੂਜ਼ ਲੈ ਲੈਂਦੀ ਹਾਂ। ਤੇ ਹੁਣ ਇਹਦੇ ਨਾਲ ਬਾਕੀ ਤੇ ਇਹਦੇ ਨਾਲ ਦੀਆਂ ਪੋਲਟਰੀ ਫਾਰਮ 'ਚ ਯੂਜ਼ ਕਰ ਰੱਖੀਆਂ, ਇੱਕ ਦੇ ਵਿੱਚ ਅਸੀਂ ਬੀ ਵਗੈਰਾ ਰੱਖ ਰੱਖੇ ਆ, ਜਿਹੜੇ ਬੀਜਦੇ ਹੁੰਦੇ ਆ ਨਾ ਸਬਜ਼ੀਆਂ ਵਗੈਰਾ ਦੇ। ਤੇ ਇਹ 'ਚ ਮੈਂ ਪਾ ਲੈਂਦੀ ਹਾਂ ਲਸਣ। ਅਖਬਾਰ ਵਿਛਾ ਲਈ ਆ, ਕਿਉਂਕਿ ਇਹਦੀਆਂ ਜਿਹੜੀਆਂ ਮੋਰੀਆਂ ਥੋੜ੍ਹੀਆਂ ਜਿਹੀਆਂ ਮੋਟੀਆਂ ਵੀ ਇਸ ਵਿੱਚ ਛਿਲਕੇ ਨਾ ਨਿਕਲ ਜਾਣ। ਤੇ ਆਹ ਜਿਹੜੇ ਡੰਠਲ ਜਿਹੇ ਬਚੇ ਆ ਤੇ ਇਹ ਆਪਾਂ ਅੱਗ ਬਾਲਣ ਦੇ ਕੰਮ ਕਰ ਲਾਂਗੇ, ਤੇ ਜਿਹੜੀ ਬਾਹਲੀ ਬਰੀਕ ਆ ਉਹ ਕੁੱਕੜਾਂ ਨੂੰ ਪਾ ਦੇਣੀ ਆ। ਤੇ ਇਸ ਤਰ੍ਹਾਂ ਵੀ ਇਹਦਾ ਵਧੀਆ ਯੂਜ਼ ਹੋ ਜਾਂਦਾ। ਵੈਸੇ ਲਸਣ ਜਿਹੜੀ ਆ ਵੀ ਬਹੁਤ ਹੀ ਫਾਇਦੇਮੰਦ ਹੁੰਦੀ, ਪਰ ਅਸੀਂ ਥੋੜ੍ਹਾ ਗਰਮੀ ਦੇ ਵਿੱਚ ਘੱਟ ਵਰਤਦੇ ਹਾਂ, ਸਿਆਲ ਦੇ ਵਿੱਚ ਜ਼ਿਆਦਾ ਵਰਤਦੇ ਹਾਂ। ਇਸ ਕਰਕੇ ਮੋਟੀ ਲਸਣ ਅੱਡ ਹੀ ਰੱਖੀ ਸੀ ਵੀ ਸਿਆਲ 'ਚ ਕਈ ਵਾਰੀ ਟਾਈਮ ਘੱਟ ਹੁੰਦਾ ਨਾ, ਦਿਨ ਛੋਟੇ ਹੁੰਦੇ ਆ ਤੇ ਦਬ ਦਬ ਛਿੱਲੀ ਜਾਂਦੀ ਹੈ। ਤੇ ਇਹ ਹੁਣ ਮੈਂ ਬਰੀਕ ਲਸਣ ਜਿਹੜੀ ਆ ਉਹ ਵਰਤਣੀ ਸ਼ੁਰੂ ਕਰ ਲਈ ਹੈ।
ਵੈਸੇ ਵੀ ਲਸਣ ਆਪਣੇ ਵਾਸਤੇ ਕਿੰਨਾ ਵਧੀਆ ਹੁੰਦਾ ਨਾ ਬਾਬਾਦੀ ਤੋਂ, ਅਤੇ ਕਈ ਲੋਕ ਤਾਂ ਲਸਣ ਦੀ ਚਟਨੀ ਬਣਾ ਬਣਾ ਕੇ ਖਾਂਦੇ ਆ। ਅਤੇ ਵੈਸੇ ਵੀ ਬਹੁਤ ਚੰਗਾ, ਹਰ ਦਾਲ ਸਬਜ਼ੀ 'ਚ ਵੈਸੇ ਤਾਂ ਵਰਤਣਾ ਚਾਹੀਦਾ, ਪਰ ਸਾਡੇ ਥੋੜ੍ਹਾ ਜਿਹਾ ਗਰਮੀ ਦੇ ਵਿੱਚ ਘੱਟ ਵਰਤਦੇ ਆ। ਅਤੇ ਉਸ ਤੋਂ ਬਾਅਦ ਜੀ ਇੱਥੇ ਰਾਜਿੰਦਰ ਲਿਆਏ ਸੀ ਫਲੀਆਂ, ਅਤੇ ਮੈਂ ਕਿਹਾ ਕੱਪੜੇ ਜਿਹੜੇ ਧੋਤੇ ਉਹ ਸੁੱਕ ਗਏ, ਪਹਿਲਾਂ ਲਾਹ ਕੇ ਰੱਖਦਾ, ਫਿਰ ਮੰਮੀ ਦੀ ਹੈਲਪ ਕਰਾ ਦੂੰਗੀ। ਅਤੇ ਮੈਂ ਹੱਥਾਂ 'ਤੇ ਲਾ ਲਿਆ ਸੀ ਸਰ੍ਹੋਂ ਦਾ ਤੇਲ, ਕਿਉਂਕਿ ਮੈਂ ਮਤਲਬ ਕਿ ਪਹਿਲਾਂ ਹੀ ਆਪਦੀ ਸਿਕਿਉਰਿਟੀ ਕਰ ਲੈਂਦੀ, ਕੰਡ ਵਗੈਰਾ ਨਾ ਲੜੇ, ਅਤੇ ਤਾਂ ਕਰਕੇ ਫਿਰ ਮੈਂ ਮੰਮੀ ਨਾਲ ਹੈਲਪ ਕਰਾ ਰਹੀ ਸੀ ਕੱਟਣ ਦੀ।
ਲਓ ਜੀ, ਅੱਜ ਆ ਗਏ ਆ ਸਮੋਸੇ। ਚਾਹ ਦੇ ਨਾਲ ਹੁਣ ਖਾਵਾਂਗੇ ਸਮੋਸੇ। ਗਰਮ ਗਰਮ ਸਮੋਸੇ ਆ। ਇਸ ਹੋਟ ਬਾਕਸ ਲਿਆ ਕੇ ਰੱਖਤੇ ਸੀ। ਮੰਮੀ ਡੈਡੀ ਗਏ ਸੀਗੇ ਦਵਾਈ ਲੈਣ ਵਾਸਤੇ।
ਦੁਪਹਿਰ ਖੜੀ 'ਚ ਬੜਾ ਹੀ ਸੋਹਣਾ, ਬੜੇ ਸੋਹਣੇ ਰੰਗ ਦਾ ਫੁੱਲ ਖਿੜਿਆ। ਕਿੰਨੇ ਸੋਹਣੇ ਕੁਦਰਤ ਦੇ ਰੰਗ ਹੁੰਦੇ ਆ, ਬੜੇ ਪਿਆਰੇ ਲੱਗਦੇ ਆ, ਚਿੱਟੇ ਗੁਲਾਬੀ।
ਲੋ ਜੀ, ਟਾਈਮ ਹੋ ਗਿਆ 3:30 ਵਜੇ ਦਾ ਤੇ ਮੌਸਮ ਬਹੁਤ ਵਧੀਆ ਹੋ ਗਿਆ, ਠੰਡਾ ਠੰਡਾ ਬੱਦਲ ਬਣੇ ਹੋਏ ਆ ਪੂਰੇ। ਕੱਲ੍ਹ ਵੀ ਜਿਵੇਂ ਕਿ ਬਾਛੜ ਜੀ ਆਈ ਸੀਗੀ, ਮੈਂ ਸੀਗੀ ਪਸ਼ੂਆਂ ਵੱਲ ਉੱਧਰ ਤੇ ਮੈਂ ਗਾਈਆਂ ਬਾਹਰ ਕੱਢਤੀਆਂ। ਜਦੋਂ ਮੈਂ ਗਾਈਆਂ ਬਾਹਰ ਕੱਢਤੀਆਂ ਉਦੋਂ ਮੀਂਹ ਰੁਕ ਗਿਆ ਤੇ ਅੱਜ ਵੀ ਮੀਂਹ ਦੀ ਵੇਟ ਕਰ ਰਹੇ ਹਾਂ ਤੇ ਆ ਜੇ ਵਧੀਆ ਆ। ਮੌਸਮ ਵੈਸੇ ਸਵੇਰ ਦਾ ਹੀ ਵਧੀਆ ਠੰਡਾ, ਹਵਾ ਚੱਲ ਰਹੀ ਹੈ। ਦੇਖੋ ਪੂਰੇ ਬੱਦਲ ਬਣੇ ਹੋਏ ਆ, ਲੱਗਦਾ ਕਿਤੇ ਮੀਂਹ ਪੈ ਰਿਹਾ ਤੇ ਆਪਣੇ ਆਊਗਾ। ਕਰਦੇ ਆ ਵੇਟ। ਕਣੀਆਂ ਆ ਗਈਆਂ, ਆਊਗਾ ਥੋੜਾ ਹੀ ਲੱਗਦਾ। ਰਾਜਿੰਦਰ ਜਾ ਰਹੇ ਗਾਈਆਂ ਕੱਢਣ ਵਾਸਤੇ ਬਾਹਰ, ਗਮਲੇ 'ਚ ਵੀ ਪੈ ਜਾਊਗਾ। ਅੱਜ ਕੱਲ੍ਹ ਦਾ ਪਾਣੀ ਨਹੀਂ ਪਾਇਆ। ਇਹ ਦੇਖੋ ਸੁੱਕੇ ਜਿਹੇ ਪਿਆ ਸੀ। ਇਹ ਮਤੀਰੀ, ਇਧਰ ਆਹ ਵਾਲੀ ਮਤੀਰੀ ਵੀ ਵੱਡੀ ਹੋ ਗਈ ਤੇ ਹੁਣ ਸਾਰੇ ਪਾਣੀ ਪੈ ਜਾਊਗਾ ਵਧੀਆ। ਅੱਜ ਸਵੇਰੇ ਗਾਈਆਂ ਦੇ ਚਿੱਚੜਾਂ ਦੀ ਦਵਾਈ ਲਾਈ ਸੀਗੀ ਤੇ ਉਸ ਤੋਂ ਬਾਅਦ ਨਵਾਈਆਂ ਨਹੀਂ ਵੀ ਵਾਹਵਾ ਅਸਰ ਹੋ ਜਾਊਗਾ। ਤੇ ਹੁਣ ਰਾਜਿੰਦਰ ਬਾਹਰ ਕੱਢ ਦੇਣਗੇ ਮੀਂਹ 'ਚ, ਇੰਨੇ ਨਾਲ ਨਹਾ ਲੈਣਗੀਆਂ। ਕਿਤੇ ਕੱਲ੍ਹ ਵਾਲੀ ਨਾ ਹੋਵੇ ਜਿੱਦਾਂ ਮੈਂ ਕੱਢੀਆਂ ਸੀ, ਬਾਅਦ 'ਚ ਮੀਂਹ ਬੰਦ ਹੋ ਗਿਆ ਸੀਗਾ। ਕੱਲ੍ਹ ਐਂ ਹੋ ਗਿਆ ਸੀਗਾ ਤੇ ਅੱਜ ਚਲੋ ਦੇਖਦੇ ਹਾਂ, ਆ ਜਾਏ ਤਾਂ ਵਧੀਆ ਹੀ ਆ ਹਨਾ। ਆਸੇ ਪਾਸੇ ਤਾਂ ਬਹੁਤ ਪੈ ਰਿਹਾ ਨੇੜੇ ਤੇੜੇ।
ਤੇ ਹੁਣ ਤਾਂ ਜਾਂਦੀ ਵਾਰ ਫਲੀਆਂ ਦੀ ਸਬਜ਼ੀ ਬਣ ਰਹੀ ਹੈ, ਕਿਉਂਕਿ ਗਵਾਰਾ ਪੱਕਣਾ ਹੋ ਗਿਆ ਸ਼ੁਰੂ। ਤੇ ਜਿਹੜੀਆਂ ਫਲੀਆਂ ਲੈ ਕੇ ਆਏ ਸੀ ਉਹਨਾਂ ਵਿੱਚ ਵੀ ਕਾਫੀ ਪੱਕੀਆਂ ਜਿਹੜੀਆਂ ਨਿਕਲ ਗਈਆਂ।
ਇਹ ਚੱਪਲਾਂ ਆ ਗਈਆਂ ਕਾਲੇ ਰੰਗ ਦੀਆਂ, ਡੈਡੀ ਲੈ ਕੇ ਆਏ ਕਾਲੇ ਰੰਗ ਦੀਆਂ ਚੱਪਲਾਂ।
ਮੀਂਹ ਤਾਂ ਐਂ ਆ ਰਿਹਾ, ਕਦੇ ਆ ਜਾਂਦੀਆਂ ਕਣੀਆਂ ਤੇ ਕਦੇ ਰੁਕ ਜਾਂਦਾ। ਮਾੜਾ ਮੋਟਾ ਆਇਆ ਅੱਜ। ਲੱਗ ਰਹੀ ਹੈ, ਚੱਪਲ ਲਹਿ ਗਈ। ਵਧੀਆ ਠੰਡਾ ਮੌਸਮ। ਬਸ ਡਿੱਗ ਗਿਆ।
ਇੰਜੋਏ ਕਰ ਰਹੇ। ਕੀ ਬਣੇ ਸੀ ਅੱਜ?
ਪ੍ਰੋਗਰਾਮ।
ਰਾਧਾ ਕ੍ਰਿਸ਼ਨ ਦਾ?
Yes ma'am.
Radha ਬਣ ਕੇ ਗਈ ਸੀ?
Yes ma'am.
ਤੇ ਕੀ ਕੀਤਾ? Song ਤੇ ਡਾਂਸ ਕੀਤਾ ਸੀ?
Yes ma'am.
ਹੋਰ?
ਫਿਰ ਮੈਂ ਪ੍ਰੈਕਟਿਸ ਕੀਤੀ ਸੀ, ਜਿੰਨਾ ਦੋਨਾਂ ਕਰਤਾ।
ਪਹਿਲਾਂ ਪ੍ਰੈਕਟਿਸ ਕੀਤੀ ਸੀ? ਕਿਹੜਾ Song ਸੀ?
ਰਾਧਾ ਕ੍ਰਿਸ਼ਨ ਵਾਲਾ।
ਰਾਧਾ ਕ੍ਰਿਸ਼ਨ ਵਾਲਾ। ਤੁਹਾਡੇ ਸਕੂਲੇ ਵੀ ਮਨਾਈ ਸੀ ਜਨਮਾਸ਼ਟਮੀ? ਮਨਾਈ ਸੀ ਰਾਧਾ ਕ੍ਰਿਸ਼ਨ ਦੀ? ਨਹੀਂ ਮਨਾਈ?
ਛੋਟੀ ਜਿਹੀ ਵੀ ਬਣਾਈ ਸੀ।
ਕੀ ਬਣਾਈ ਸੀ? ਛੋਟੇ ਬੱਚਿਆਂ ਦੀ? ਅੱਛਾ।
ਅਗਲੇ ਨਹੀਂ ਬਣਾਈ।
ਅੱਛਾ, ਤੁਸੀਂ ਵੱਡੇ ਹੋ ਗਏ ਹੁਣ। ਚਲੋ ਬੈਠੋ ਫਿਰ, ਕਰੀਏ ਸ਼ੁਰੂ। ਚਲੋ ਜੀ, ਬੱਚੇ ਜਾ ਰਹੇ ਆ। ਮੌਸਮ ਵਧੀਆ ਹੋ ਗਿਆ ਅੱਜ। ਆ ਕਾਪੀ ਰਹਿ ਗਈ ਬੇਟਾ। ਆਹਾ, ਫੇਰ ਕਾਪੀ ਲੈ ਕੇ ਨਹੀਂ ਜਾਣੀ? ਕਾਹਲੀ ਦੇਖ ਕਿਵੇਂ ਘਰੇ ਜਾਣ ਦੀ ਲੱਗੀ ਰਹਿੰਦੀ ਹੈ। ਹੈਂ, ਬੱਚਿਆਂ ਨੂੰ ਬੜੀ ਕਾਹਲੀ ਹੁੰਦੀ ਹੈ, ਛੇਤੀ ਜਾ ਕੇ ਖੇਲੀਏ, ਹਨਾ? ਖੇਲਣਾ ਹੈ ਨਾ। ਕਾਪੀ ਭੁੱਲ ਗਈ, ਕੱਲ੍ਹ ਨੂੰ ਮੈਡਮ ਨੇ ਡਾਂਟਣਾ ਸੀਗਾ, ਕਾਪੀ ਭੁੱਲ ਗਿਆ। ਅੱਜ ਮੌਸਮ ਠੰਡਾ ਹੋ ਗਿਆ, ਵਧੀਆ। ਮੌਸਮ ਬਹੁਤ ਵਧੀਆ ਹੋ ਗਿਆ। ਖੇਤੋਂ ਬਹੁਤ ਸਾਰੇ ਟੁੱਟ ਗਏ।
ਸਾਰੀਆਂ ਮਿੱਠੀਆਂ। ਕਿੰਨੀਆਂ ਪਾਏ? ਦੋ, ਤਿੰਨ ਪਾ।
ਬਹੁਤ ਮਿਲ ਗਏ ਹੈ।
ਛੇ।
ਚਿੱਬੜਾਂ ਦੀ ਚਟਨੀ ਸਭ ਨੂੰ ਬਹੁਤ ਜ਼ਿਆਦਾ ਪਸੰਦ ਆਉਂਦੀ, ਖਾਸ ਕਰ ਜੋ ਠੰਡਾ ਮੌਸਮ ਹੋਵੇ ਤਾਂ। ਚਲੋ ਜੀ, ਮੰਮੀ ਕਰ ਰਹੀ ਚਿੱਬੜਾਂ ਦੀ ਚਟਨੀ ਤੇ ਮੈਂ ਹੁਣ ਲਿਆਉਣੀ ਧਾਰਾਂ ਕੱਢ ਕੇ। ਘੁੰਮ ਰਹੀ ਹੈ ਪੀਲੀ ਪੀਲੀ, ਕਿੰਨੀ ਸੋਹਣੀ ਲੱਗ ਰਹੀ ਤਿਤਲੀ। ਆ ਰਹੀ ਪੀਲੇ ਰੰਗ ਦੀ। ਫੁੱਲਾਂ ਤੇ ਬਹਿਣ ਦਾ ਸੋਚਦੀ ਹੈ, ਬਹਿ ਗਈ।
ਨਹਾ ਲਾਂ ਪਹਿਲਾਂ ਮੈਂ ਹਨਾ।
ਆ ਦੇਖੋ, ਸੋਹਣੀ ਲੱਗ ਰਹੀ ਹੈ।
ਤੜਕੇ ਦੇ ਟੀਕਾ ਲਵਾਇਆ।
ਹੋਰ ਟੀਕੇ ਦਾ ਅਸਰ ਹੋ ਗਿਆ ਹੁਣ। ਹੁਣ ਤੋੜੀਆਂ, ਹੁਣ ਤੋੜੀਆਂ। ਵਧੀਆ। ਹਾਂ, ਦੋ ਤਿੰਨ ਕੁ ਵਿੱਚ ਪੱਕੀਆਂ, ਵੈਸੇ ਤਾਂ ਵਧੀਆ ਹੈ। ਲੋ ਜੀ, ਇੰਨੀਆਂ ਭਿੰਡੀਆਂ ਤੋੜ ਲਈਆਂ ਅੱਜ। ਕੁੱਟਦਾ ਤਾਂ ਕਰਕੇ ਲੈ ਲਿਆ ਕਰ ਬੈਟ ਉਹਦੇ ਇੱਕ ਲਾਇਆ ਕਰ, ਡਰਿਆ ਨਾ ਕਰ ਉਹ ਤੋਂ। ਹਾਂਜੀ। ਲਓ ਜੀ, ਹੁਣ ਮੈਂ ਬਣਾ ਰਹੀ ਸੀ ਬਨਾਨਾ ਸ਼ੇਕ ਤੇ ਹੁਣ ਰਹਿ ਗਏ ਫੁਲਕੇ ਬਣਾਉਣੇ। ਮੰਮੀ ਤੰਦੂਰ ਤਪਾ ਰਹੇ ਆ ਜੀ। ਤੇ ਅੱਜ ਦਾ ਵਲੌਗ ਆਪਾਂ ਇੱਥੇ ਐਂਡ ਕਰ ਰਹੇ ਹਾਂ ਜੀ। ਵਲੌਗ ਵਧੀਆ ਲੱਗਿਆ ਹੋਵੇ ਤਾਂ ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਕਰਕੇ ਜਰੂਰ ਦੱਸਿਓ ਜੀ। ਠੀਕ ਹੈ ਜੀ, ਕੱਲ੍ਹ ਨੂੰ ਮਿਲਾਂਗੇ ਇੱਕ ਨਵੇਂ ਵਲੌਗ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਲਾਈਟ ਤੋਂ ਬਿਨਾਂ ਇਨਵਰਟਰ ਤੋਂ ਬੱਲਬ ਜਗੀ ਜਾਂਦਾ।
ਆਪੇ ਹੀ ਜਗ ਜਾਂਦੇ ਆ।
ਇਨਵਰਟਰ ਤੋਂ ਜਗੀ ਜਾਂਦਾ ਬੱਲਬ।
ਦਿਨੇ ਆਇਆ ਨਹੀਂਗਾ, ਹੁਣ ਰਾਤ ਨੂੰ ਆਇਆ।
ਮੀਂਹ ਪੈਂਦਾ, ਫੁੱਲ ਪਈ ਜਾਂਦਾ।
ਉਹ ਸਾਰੇ ਕਹਿੰਦੇ ਸੀ ਕਿ ਸਾਡੇ ਆ ਗਿਆ, ਸਾਡੇ ਆ ਗਿਆ, ਸਾਡੇ ਵੀ ਆ ਗਿਆ।